ਹਾਂਜੀ ਗੁਰਮੁਖ ਪਿਆਰਿਓ, ਪਿੱਛੇ ਆਪਾਂ ਐਤਵਾਰ ਦੀ ਵਿਚਾਰ ਸਰਵਣ ਕਰ ਰਹੇ ਹਾਂ ਕਿ ਜੋ ਐਤਵਾਰ ਦਾ ਦਿਨ ਹੈ ਉਸ ਬਾਰੇ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕੀ ਫਰਮਾਉਂਦੇ ਆ। ਆਓ ਅੱਜ ਆਪਾਂ ਸੋਮਵਾਰ ਦੀ ਵਿਚਾਰ, ਕਿਉਂਕਿ ਸਾਰੇ ਵਾਰਾਂ ਨੂੰ ਆਪਾਂ ਦੁਨੀਆ ਨੇ ਭਰਮ ਭੁਲੇਖਿਆਂ ਵਿੱਚ ਪਾਇਆ ਹੋਇਆ ਹੈ ਕਿ ਇਸ ਵਾਰ ਨੂੰ ਆਹ ਨਹੀਂ ਕਰਨਾ ਹੈ, ਇਹ ਵਾਰ ਮਾੜਾ ਹੈ, ਇਹ ਵਾਰ ਚੰਗਾ ਹੈ। ਪਾਤਸ਼ਾਹ ਫਰਮਾਉਂਦੇ ਭਾਈ ਕੋਈ ਵਾਰ ਚੰਗਾ ਨਹੀਂ, ਕੋਈ ਮਾੜਾ ਨਹੀਂ, ਉਹੀ ਵਾਰ ਚੰਗਾ ਹੈ ਜਿਸ ਦਿਨ ਤੂੰ ਨਾਮ ਜਪਦਾ ਹੈ, ਉਸ ਪਰਵਰਦਗਾਰ ਵਾਹਿਗੁਰੂ ਦੇ ਨਾਲ ਜੁੜ ਜਾਂਦਾ ਹੈ। ਜਿਸ ਵਾਰ ਦੇ ਵਿੱਚ ਤੂੰ ਉਸ ਦੀ ਬੰਦਗੀ ਕਰ ਲੈਂਦਾ ਹੈ, ਚੰਗੇ ਕਰਮ ਕਮਾ ਲੈਂਦਾ ਹੈ, ਤੇਰੇ ਚੰਗੇ ਕਰਮਾਂ ਕਮਾਉਣ ਦੇ ਸਿਰ ਤੇ ਹੀ ਸਾਰੇ ਵਾਰ ਚੰਗੇ ਹਨ। ਜੇਕਰ ਕੋਈ ਵਾਰ ਕਿਤਨਾ ਵੀ ਸ਼ੁਭ ਮੰਨਿਆ ਜਾਂਦਾ ਹੋਵੇ, ਚੰਗਾ ਮੰਨਿਆ ਜਾਂਦਾ ਹੋਵੇ, ਜੇਕਰ ਤੂੰ ਉਸ ਸ਼ੁਭ ਵਾਰ ਵਾਲੇ ਦਿਨ ਪਰਮੇਸ਼ਰ ਨਾਲ ਨਹੀਂ ਜੁੜਿਆ, ਉਸ ਦੀ ਬੰਦਗੀ ਨਹੀਂ ਕੀਤੀ, ਸੇਵਾ ਸਿਮਰਨ ਨਹੀਂ ਕੀਤਾ, ਚੰਗਾ ਕਰਮ ਨਹੀਂ ਕੋਈ ਕਮਾਇਆ, ਮਹਾਰਾਜ ਕਹਿੰਦੇ ਉਸ ਦਿਨ ਤੋਂ ਕੋਈ ਭੈੜਾ ਦਿਨ ਹੀ ਨਹੀਂ ਹੈ, ਉਹ ਦਿਨ ਬਹੁਤ ਮਾੜਾ ਹੈ ਤੇਰੇ ਵਾਸਤੇ। ਸੋ ਰਹੋ ਵਿਚਾਰ। ਆਓ ਸੋਮਵਾਰ ਪਾਤਸ਼ਾਹ ਕੀ ਕਹਿ ਰਹੇ ਆ, ਆਪਾਂ ਅੱਜ ਸੋਮਵਾਰ ਦੀ ਵਿਚਾਰ ਕਰਕੇ ਆਪ ਜੀ ਤੋਂ ਖਿਮਾ ਮੰਗਣੀ ਹੈ। ਸੋਮਵਾਰ ਸੱਚ ਰਹਿਆ ਸਮਾਏ, ਤਿਸ ਕੀ ਕੀਮਤ ਕਹੀ ਨ ਜਾਏ। ਸੋਮਵਾਰ, ਸੋਮ ਚੰਦਰਮਾ ਦੇ ਵਾਰ ਦਿਨ ਦੁਆਰਾ ਕਥਨ ਕਰਦੇ ਆ ਕਿ ਹੇ ਭਾਈ, ਸੱਚ ਸਰੂਪ ਪਰਮਾਤਮਾ ਸਭ ਥਾਈਂ ਸਮਾਏ ਵਿਆਪਕ ਹੋ ਰਿਹਾ ਹੈ। ਉਹ ਵਾਹਿਗੁਰੂ ਸਾਰਿਆਂ ਥਾਵਾਂ ਵਿੱਚ ਪਰਿਪੂਰਨ ਹੈ। ਤਿਸ ਕਹੀਏ ਉਸ ਪਰਮਾਤਮਾ ਦੀ ਕੀਮਤ ਕਿਸੇ ਕੋਲੋਂ ਵੀ ਕਹੀ ਤੋਂ ਭਾਵ ਆਖੀ ਨਹੀਂ ਜਾਂਦੀ। ਆਖ ਆਖ ਰਹੇ ਸਭ ਲਿਵ ਲਾਏ, ਜਿਸ ਦੇਵੈ ਤਿਸ ਪੱਲੇ ਪਾਏ। ਹੇ ਭਾਈ, ਸਾਰੇ ਆਖ ਆਖ ਕੇ, ਕਹਿ ਕਹਿ ਕੇ ਵਾ ਆਖ ਅਖਾਣਾ ਦੁਆਰਾ ਆਖ ਆਖ ਕੇ ਵਾ ਅਖਾਖਣ ਵਾਲੇ ਹੋ ਕੇ ਆਖ ਕੇ ਵਾ ਆਖ ਮੁਖ ਦੁਆਰਾ ਆਖ ਕੇ ਸਭ ਉਸ ਹਰੀ ਦੇ ਵਿੱਚ ਹੀ ਲਿਵ ਬਿਰਤੀ ਜੋੜ ਰਹੇ ਆ। ਹੇ ਭਾਈ, ਜਿਸ ਨੂੰ ਹਰੀ ਆਪਣਾ ਨਾਮ ਦੇਣਾ ਕਰਦਾ ਹੈ, ਉਸੇ ਦੇ ਬੁੱਧ ਰੂਪੀ ਪੱਲੇ ਵਿੱਚ ਇਹ ਨਾਮ ਆ ਕੇ ਵਸਦਾ ਹੈ, ਪੈਂਦਾ ਹੈ। ਅਗਮ ਅਗੋਚਰ ਲਖਿਆ ਨ ਜਾਏ, ਗੁਰ ਕੈ ਸ਼ਬਦ ਹਰ ਰਹਿਆ ਸਮਾਏ। ਹੇ ਭਾਈ, ਅਗਮ ਗਮਤਾ ਤੋਂ ਰਹਿਤ ਅਤੇ ਅਗੋਚਰ ਇੰਦਰੀਆਂ ਦੇ ਅਵਿਸ਼ੇ ਰਹਿਣ ਵਾਲਾ ਪ੍ਰਭੂ ਵਾਹਿਗੁਰੂ ਪਰਮਾਤਮਾ ਕਿਸੇ ਕੋਲੋਂ ਵੀ ਆਪਣੇ ਆਪ ਲਖਿਆ ਜਾਣਿਆ ਨਹੀਂ ਜਾਂਦਾ। ਨਾ ਕਿਸੇ ਨੇ ਜਾਣਿਆ ਹੈ, ਨਾ ਕੋਈ ਜਾਣ ਸਕਿਆ ਹੈ, ਨਾ ਕੋਈ ਅੱਗੇ ਨੂੰ ਜਾਣ ਸਕੇਗਾ।
ਕਿਉਂਕਿ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਉਹ ਪ੍ਰਭੂ ਗੁਰਮੁਖਾਂ ਦੇ ਹਿਰਦੇ ਵਿੱਚ ਸਮਾਏ ਲੀਨ ਹੋ ਰਿਹਾ ਹੈ। ਵਾ ਗੁਰਾਂ ਦੇ ਸ਼ਬਦ ਦੀ ਜਿਸ ਨੇ ਕਮਾਈ ਕੀਤੀ, ਉਸ ਨੇ ਇਸ ਪ੍ਰਕਾਰ ਨਿਸ਼ਚੈ ਕੀਤਾ ਹੈ ਕਿ ਹਰੀ ਸਾਰੇ ਥਾਈਂ ਸਮਾ ਰਿਹਾ ਹੈ, ਉਹ ਪਰਿਪੂਰਨ ਹੈ। ਸੋ ਇਹ ਸੀ ਸਤਿਗੁਰੂ ਸੋਮਵਾਰ ਦੀ ਵਿਚਾਰ ਰਾਹੀਂ ਸਾਨੂੰ ਸੋਮਵਾਰ ਬਾਰੇ ਦੱਸ ਰਹੇ ਵੀ ਕੀ ਕਰਨਾ ਚਾਹੀਦਾ, ਨਾਮ ਨਾਲ ਜੁੜਨਾ ਚਾਹੀਦਾ, ਉਹ ਪਰਿਪੂਰਨ ਪਰਮਾਤਮਾ ਨੂੰ ਹੀ ਧਿਆਉਣਾ ਚਾਹੀਦਾ। ਜੇਕਰ ਪਰਿਪੂਰਨ ਪਰਮਾਤਮਾ ਨੂੰ ਧਿਆ ਲਿਆ, ਸਾਰਾ ਕੁਝ ਤੇਰਾ ਵਿੱਚੇ ਆ ਜਾਵੇਗਾ। ਜੇਕਰ ਤੂੰ ਕਿਸੇ ਇੱਕ ਦੋ ਚਾਰ ਦੇਵੀ ਦੇਵਤਿਆਂ ਨੂੰ ਧਿਆਉਣ ਤੁਰ ਪਿਆ ਤੇ ਤੇਰੇ ਕੋਲੋਂ ਧਿਆਏ ਨਹੀਂ ਜਾਣੇ, ਤੇ ਫਿਰ ਵੀ ਤੇਰਾ ਕੰਮ ਪੂਰਨ ਨਹੀਂ ਹੋਣਾ, ਕਿਉਂਕਿ ਪੂਰਾ ਕੰਮ ਤਾਂ ਪੂਰਾ ਹੀ ਕਰ ਸਕਦਾ ਹੈ, ਅਧੂਰਿਆਂ ਪਾਸੋਂ ਕਦੇ ਪੂਰੇ ਕੰਮ ਨਹੀਂ ਹੋਇਆ ਕਰਦੇ। ਸੋ ਇਹ ਸੀ ਸੋਮਵਾਰ ਦੀ ਵਿਚਾਰ, ਭੁੱਲਾਂ ਚੁੱਕਾਂ ਦੀ ਮੁਆਫੀ। ਕੱਲ੍ਹ ਨੂੰ ਆਪਾਂ ਇਸੇ ਤਰ੍ਹਾਂ ਆਉਣ ਵਾਲੀ ਵਿਚਾਰ ਵਿੱਚ ਮੰਗਲਵਾਰ ਵਾਲੇ ਦਿਨ ਦੀ ਵਿਚਾਰ ਸਾਂਝ ਪਾਵਾਂਗੇ। gurbani ਅਨੁਸਾਰ ਸਤਿਗੁਰੂ ਕੀ ਫਰਮਾ ਰਹੇ ਆ। ਇੱਥੇ ਹੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।